ਇੱਕ ਪੁੱਤ ਪੰਦਰਾਂ ਮਹੀਨੇ ਪਹਿਲਾਂ ਚੜ੍ਹਿਆ ਸੀ ਨਸ਼ੇ ਦੀ ਭੇਂਟ, ਹੁਣ ਦੂਜਾ ਵੀ ਨਸ਼ੇ ਕਾਰਨ ਪੰਦਰਾਂ ਦਿਨਾਂ ਤੋਂ ਘਰੋਂ ਹੈ ਗਾਇਬ। ਦੱਸ ਦਈਏ ਕਿ ਮਾਮਲਾ ਬਟਾਲਾ ਦੇ ਅਹਿਮਦਾਬਾਦ ਤੋਂ ਸਾਹਮਣੇ ਹੈ, ਜਿੱਥੇ ਕਿ ਇੱਕ ਗਰੀਬ ਪਰਿਵਾਰ ਦਾ ਪੰਦਰਾਂ ਮਹੀਨੇ ਪਹਿਲਾਂ ਇਹ ਛੋਟਾ ਪੁੱਤ ਨਸ਼ੇ ਦੀ ਭੇਂਟ ਚੜ੍ਹ ਗਿਆ ਸੀ ਅਤੇ ਅਜੇ ਉਸ ਦਾ ਦਰਦ ਨਹੀਂ ਭੁੱਲਿਆ ਕਿ ਵੱਡੇ ਪੁੱਤ ਨੂੰ ਵੀ ਘਰੋਂ ਗਏ ਅੱਜ ਪੰਦਰਾਂ ਦਿਨ ਹੋ ਗਏ ਨੇ, ਉਸ ਦਾ ਵੀ ਕੋਈ ਅਤਾ ਪਤਾ ਨਹੀਂ ਹੈ। ਉੱਥੇ ਹੀ ਦੂਜੇ ਪੁੱਤ ਦਾ ਘਰੋਂ ਗਾਇਬ ਹੋਣ ਪਿੱਛੋਂ ਉਸ ਦਾ ਨਸ਼ਾ ਆਦੀ ਹੋਣਾ ਹੀ ਕਾਰਨ ਹੈ। ਦੋਵੇਂ ਪਿਓ ਪੁੱਤ ਦਿਹਾੜੀ ਲਾਉਂਦੇ ਹਨ, ਪਰ ਪੰਦਰਾਂ ਦਿਨ ਤੋਂ ਗਾਇਬ ਹੋਏ ਪੁੱਤ ਪਿੱਛੋਂ ਪਿਓ ਵੀ ਦਿਹਾੜੀਆਂ ਛੱਡ ਕੇ ਪੁਲਿਸ ਅਧਿਕਾਰੀ ਦੇ ਚੱਕਰ ਲਗਾ ਰਿਹਾ ਹੈ। ਦੱਸ ਦਈਏ ਕਿ ਘਰਵਾਲੀ ਤੇ ਬਜ਼ੁਰਗ ਬਾਪ ਦਾ ਕਹਿਣਾ ਹੈ ਕਿ ਘਰੋਂ ਪੁੱਤ ਹਰ ਰੋਜ਼ ਦੀ ਤਰ੍ਹਾਂ ਦਸ ਵਜੇ ਕੰਮ ਲਈ ਨਿਕਲਿਆ ਤੇ ਸ਼ਾਮ ਸਵਾ ਛੇ ਵਜੇ ਘਰ ਕਰੀਬ ਕੰਮ ਤੋਂ ਵਾਪਸ ਆ ਜਾਂਦਾ ਸੀ, ਪਰ ਕੰਮ ਤੋਂ ਉਹ ਵਾਪਸ ਨਹੀਂ ਪਰਤਿਆ ਤੇ ਉਸ ਨੂੰ ਪੂਰੇ ਪੰਦਰਾਂ ਦਿਨ ਹੋ ਚੁੱਕੇ ਨੇ। ਉਹਨਾਂ ਨੇ ਕਿਹਾ ਹੈ ਕਿ ਸਾਨੂੰ ਕੁਝ ਨੌਜਵਾਨਾਂ ਤੇ ਸ਼ੱਕ ਨੇ, ਜਿਸ ਦੇ ਆਧਾਰ ਤੇ ਉਹਨਾਂ ਨੇ ਪੁਲਿਸ ਨੂੰ ਸ਼ਿਕਾਇਤ ਲਿਖਾ ਦਿੱਤੀ ਹੈ। ਇਸ ਤੋਂ ਇਲਾਵਾ ਹੋਰ ਕੀ ਕਿਹਾ ਹੈ, ਤੁਸੀਂ ਵੀ ਸੁਣੋ। ਉੱਥੇ ਹੀ ਦੂਜੇ ਪਾਸੇ ਜਦ ਪੁਲਿਸ ਅਧਿਕਾਰੀ ਦੇ ਨਾਲ ਗੱਲਬਾਤ ਹੋਈ ਤੇ ਪੁਲਿਸ ਅਧਿਕਾਰੀ ਸੁਖਰਾਜ ਸਿੰਘ ਦਾ ਕਹਿਣਾ ਹੈ ਕਿ ਦੋ ਨੌਜਵਾਨਾਂ ਦਾ ਨਾਮ ਸ਼ਿਕਾਇਤ ਵਿੱਚ ਦਰਜ ਕਰਵਾਇਆ ਗਿਆ ਹੈ। ਉਹਨਾਂ ਨੂੰ ਪੁੱਛਗਿੱਛ ਲਈ ਥਾਣੇ ਲਿਆਂਦਾ ਗਿਆ ਹੈ ਤੇ ਹਰ ਤਰੀਕੇ ਦੇ ਨਾਲ ਪੁੱਛਗਿੱਛ ਕੀਤੀ ਜਾਵੇਗੀ ਅਤੇ ਨੌਜਵਾਨ ਦੀ ਭਾਲ ਵੀ ਕੀਤੀ ਜਾ ਰਹੀ ਹੈ। ਇਸ ਤੋਂ ਇਲਾਵਾ ਹੋਰ ਕੀ ਕਿਹਾ, ਤੁਸੀਂ ਵੀ ਸੁਣੋ। ਜੋਗਿੰਦਰਪਾਲ ਦੀ ਰਿਪੋਰਟ, Live Bharat.
ਮੇਰਾ ਨਾਮ ਅਮਨ ਵਾ, ਮੇਰੇ ਹਸਬੈਂਡ ਵਾ, ਹਾਂਜੀ, ਉਹਨਾਂ ਦਾ ਨਾਮ ਵਿਕਰਮਜੀਤ ਆ। ਘਰੋਂ ਰੋਟੀ ਖਾ ਕੇ ਕੰਮ 'ਤੇ ਗਏ ਆ, ਸ਼ਾਮ ਨੂੰ ਉਹ ਘਰ ਨਹੀਂ ਆਏ ਗੇ। ਦਿਹਾੜੀ ਲਾ ਕੇ ਤੇ ਬਾਅਦ 'ਚ ਜਲੇਬੀਆਂ ਵਾਲੇ ਚੌਂਕ ਉਤਰ ਗਏ ਆ। ਹਾਂਜੀ, ਉਹਨਾਂ ਦਾ ਕੋਈ ਪਤਾ ਨਹੀਂ ਗਾ, ਅੱਜ ਪੰਦਰਾਂ ਦਿਨ ਹੋ ਗਏ ਆ, ਪਤਾ ਨਹੀਂ ਉਹਨਾਂ ਦਾ ਲੱਗਦਾ ਕਿੱਥੇ ਗਏ, ਕਿੱਥੇ ਨਹੀਂ ਗਏ। ਕੋਈ ਲੜਾਈ ਝਗੜਾ ਨਹੀਂ ਸਾਡਾ ਕਿਸੇ ਨਾਲ, ਕੋਈ ਲਾਗ ਡਾਟ ਨਹੀਂ ਕਿ ਹਾਂਜੀ, ਹੱਸਦੇ ਖੇਡਦੇ ਕੰਮ 'ਤੇ ਗਏ ਆ, ਕੋਈ ਘਰੇ ਨਹੀਂ ਕਿਸੇ ਨਾਲ ਬੋਲਚਾਲ ਹੋਈ ਆ। ਹਾਂਜੀ, ਡੈਡੀ ਉਹਨਾਂ ਨਾਲ ਕੰਮ 'ਤੇ ਗਏ ਬਸ ਬਸ ਸ਼ਾਮ ਨੂੰ ਘਰ ਨਹੀਂ ਉਹਨਾਂ ਨੂੰ ਪਤਾ ਕਿਤੇ ਜਲੇਬੀਆਂ ਵਾਲੇ ਚੌਂਕ ਉਤਰੇ, ਉਦੋਂ ਬਾਅਦ ਘਰ ਨਹੀਂ ਹੋਏ। ਸਾਰੇ ਰਿਸ਼ਤੇਦਾਰਾਂ 'ਚ ਫੋਨ ਕੀਤੇ, ਉਹ ਤਾਂ ਆ ਹੀ ਤੜਕੇ ਸਵੇਰ ਨੂੰ ਸਾਰੀ ਰਾਤ ਵੀ ਲੱਭਦੇ ਰਹੇ। ਤੜਕੇ ਫੇਰ ਅਸੀਂ ਚਾਰ ਵਜੇ ਉੱਠ ਕੇ ਮੇਰੇ ਸਹੁਰਾ ਹੋਣੀ ਅਤੇ ਮੇਰੀਆਂ ਨਨਾਣਾਂ, ਅਸੀਂ ਚਾਰੇ ਲੱਭਣ ਗਏ ਸ਼ਹਿਰੋਂ ਬਟਾਲੇ, ਸਾਨੂੰ ਕਿਤੇ ਨਹੀਂ ਲੱਭੇ। ਅਸੀਂ ਥੱਕ ਹੰਬ ਕੇ ਘਰੇ ਆ ਗਏ। ਅਸੀਂ ਸਵੇਰ ਨੂੰ ਪੁਲਿਸ ਕੋਲ ਗਏ ਕੋਟਲੇ, ਉਹਨਾਂ ਨੇ ਸਾਡੀ ਕੋਈ ਰਿਪੋਰਟ ਨਹੀਂ ਕੀਤੀ। ਉਹ ਕਹਿੰਦੇ ਸਿਵਲ 'ਚ ਹੋਣੀ ਆ। ਉਹਨਾਂ ਨੇ ਵੀ ਸਾਡੀ ਕਾਰਵਾਈ ਕੋਈ ਨਹੀਂ ਕੀਤੀ।
ਗੱਲਬਾਤ ਕੁਛ ਨਹੀਂ ਹੋਈ ਜੀ, ਘਰੋਂ ਗਿਆ ਵਾ, ਕੰਮ ਕਰਨ ਗਿਆ ਵਾ, ਹੱਸ ਖੇਡਦਾ ਗਿਆ, ਰੋਟੀ ਲੈ ਕੇ ਗਿਆ ਵਾ, ਉੱਥੋਂ ਕੰਮ ਕਰਕੇ ਆਇਆ ਵਾ, ਸ਼ਾਮਾਂ ਨੂੰ ਛੇ ਵਜੇ ਉਤਰਿਆ ਉੱਥੋਂ। ਉਦੋਂ ਬਾਅਦ ਮੁੜ ਕੇ ਪਤਾ ਲੱਗਾ ਥੋੜਾ ਬਹੁਤ ਵੀ ਇੱਥੇ ਆ ਗਿਆ ਵਾ ਮਾਨ ਨਗਰ। ਮਾਨ ਨਗਰੋਂ ਨਹੀਂ ਇਹ ਨਹੀਂ ਪਤਾ ਲੱਗ ਰਿਹਾ ਵੀ ਕਿੱਥੇ ਸਾਡਾ ਬੰਦਾ, ਕਿੱਥੇ ਨਹੀਂ ਬੰਦਾ ਸਾਡਾ। ਦੋਵੇਂ ਪਿਓ ਪੁੱਤ ਅਸੀਂ ਲੇਬਰ ਦਾ ਕੰਮ ਕਰਦੇ ਹਾਂ, ਦਿਹਾੜੀ ਲਾ ਕੇ ਆਣ ਕੇ ਘਰ ਲੈ ਚਲਾਉਂਦੇ ਹਾਂ। ਪੁਲਿਸ ਨੂੰ ਸ਼ਿਕਾਇਤ ਵੀ ਲਗਾਈ ਆ, ਅੱਜ ਪੰਦਰਾਂ ਦਿਨ ਹੋ ਗਏ ਆ, ਕੁਛ ਨਹੀਂ ਸਾਡਾ ਨਿਸਾਬੀ ਨਹੀਂ ਮਿਲ ਰਹੀ। ਕੁਛ ਜਿਹੜੇ ਬੰਦੇ ਫੜਾਏ ਆ, ਉਹਨਾਂ ਦੀ ਪੁੱਛਗਿੱਛ ਕਰਕੇ ਉਹਨਾਂ ਨੂੰ ਛੱਡ ਦਿੰਦੀ ਆ। ਉਹ ਬਿਆਨ ਵੀ ਦਿੰਦੇ ਆ ਵੀ ਇਹ ਸ਼ੇਰਾ ਮਾਲ ਆ, ਉਹ ਸਕੂਟਰੀ ਤੇ ਬਾਲ ਕੇ ਲੈ ਕੇ ਗਿਆ ਵਾ, ਪਤਾ ਨਹੀਂ ਕਿੱਧਰ ਲੈ ਕੇ ਗਿਆ, ਕਿੱਧਰ ਨਹੀਂ ਲੈ ਕੇ ਗਿਆ। ਸਾਨੂੰ ਇਹ ਚਾਹੀਦਾ, ਇਨਸਾਫ ਚਾਹੀਦਾ ਵੀ ਇਹਦੇ ਕੋਲ ਪੁੱਛੋ, ਇਹਨੂੰ ਫੜ ਵੀ ਸਕਦੀ ਆ ਪੁਲਿਸ। ਪੁਲਿਸ ਇਹ ਕਪਾਲ ਚੋਂ ਬੰਦਾ ਕੱਢ ਸਕਦੀ ਆ, ਇਹ ਕਿਉਂ ਨਹੀਂ ਇਹਨਾਂ ਨੂੰ ਬੰਦਾ ਫੜਿਆ ਨਹੀਂ ਜਾਂਦਾ ਇਹਨਾਂ ਨੂੰ?
ਸਾਡੇ ਬੰਦੇ ਦਾ ਥੋੜਾ ਬਹੁਤਾ ਪਤਾ ਲੱਗਣਾ ਚਾਹੀਦਾ ਕਿ ਜਾਂ ਮਾਰ ਦਿੱਤਾ ਵਾ ਜਾਂ ਹੈਗਾ ਵਾ, ਸਾਨੂੰ ਇਹਦੇ ਨਸ਼ਾ ਵੀ ਇਹਦੇ ਕੋਲ ਮਿਲਣੀ ਚਾਹੀਦੀ ਹੈ ਨਾ, ਵੀ ਇਹਨੂੰ ਛੇਤੀ ਤੋਂ ਛੇਤੀ ਇਹਨੂੰ ਫੜਨਾ ਚਾਹੀਦਾ ਪੁਲਿਸ ਨੇ। ਪਹਿਲੇ ਸਾਡਾ ਪੰਦਰਾਂ ਮਹੀਨੇ ਹੋ ਗਏ ਬੱਚਾ ਸਾਡਾ ਮਾਰਿਆ ਗਿਆ ਵਾ, ਕਿਸੇ ਨੇ ਉਹਨੂੰ ਵੀ ਮਾਰਿਆ ਵਾ। ਉਹਦੇ ਬਾਰੇ ਵੀ ਅਸੀਂ ਪੁਲਿਸ ਕੋ, ਐਸਐਸਪੀ ਕੋ, ਜਿੱਥੋਂ ਮਰਜ਼ੀ ਘੁੰਮਦੇ ਫਿਰਦੇ ਰਹੇ ਆ, ਉਹਦਾ ਵੀ ਕੋਈ ਸਾਨੂੰ ਇਨਸਾਫ ਨਹੀਂ ਮਿਲਿਆ ਉਹਦਾ ਵੀ। ਉਹ ਦੋਸ਼ੀ ਵੀ ਹੈਗੇ ਧਾਰੀਵਾਲ ਦੇ ਦੋਸ਼ੀ ਸੀ, ਕੁੰਡੇ ਦੇ, ਉਹਨਾਂ ਮਾਰਿਆ, ਤਿੰਨਾਂ ਪਿਓ ਪੁੱਤਾਂ ਨੇ ਮਾਰਿਆ ਉਹਨੂੰ। ਹੁਣ ਸਾਨੂੰ ਅਸੀਂ ਇਹ ਮੰਗ ਕਰਦੇ ਹਾਂ ਵੀ ਸਾਡੇ ਬੱਚੇ ਨੂੰ ਜੇ ਕਿਤੇ ਵੀ ਹੈਗਾ ਵਾ, ਸਾਨੂੰ ਕੋਈ ਲੱਭ ਕੇ ਕੋਈ ਪਤਾ ਕਰਕੇ ਜਿੱਦਾਂ ਦਾ ਵੀ ਹੈਗਾ ਸਾਨੂੰ ਬੱਚਾ ਬੱਚਾ ਸਾਨੂੰ ਚਾਹੀਦਾ ਵਾ, ਦੇਣਾ ਚਾਹੀਦਾ ਵਾ। ਇਹਦੇ ਵਿੱਚ ਸਾਨੂੰ ਇਨਸਾਫੀ ਚਾਹੀਦੀ ਹੈ, ਪੁਲਿਸ ਸਾਨੂੰ ਇਨਸਾਫੀ ਦੇਣੀ ਚਾਹੀਦੀ। ਪੰਦਰਾਂ ਦਿਨ ਹੋ ਗਏ ਆ ਘਰ ਉਹਦੇ ਮਗਰ ਭੱਜੇ ਫਿਰਦੇ ਆ। ਹੁਣ ਘਰ ਇਹਦੇ ਵਿੱਚ ਕਿੱਦਾਂ ਚੱਲੂਗਾ ਸਾਡਾ ਜੀ? ਜੇ ਅਸੀਂ ਪੰਦਰਾਂ ਦਿਨ ਦੇ ਵਿੱਚ ਇੱਥੇ ਕ- ਉਹਦੇ ਮਗਰ ਭੱਜੇ ਫਿਰਦੇ ਆ, ਸਾਨੂੰ ਪੰਦਰਾਂ ਦਿਨਾਂ ਦੇ ਵਿੱਚ ਹਜੇ ਕੋਈ ਇਨਸਾਫ ਨਹੀਂ ਮਿਲਿਆ ਤੇ ਮਿਲਣਾ ਕਦੋਂ ਆ ਜੀ? ਨਸ਼ਾ ਪੱਤਾ ਕਰਦਾ ਸੀ ਇਹ, ਥੋੜਾ ਨਸ਼ਾ ਪੱਤਾ ਕਰਦਾ ਸੀ। ਅਸੀਂ ਇਹ ਨਹੀਂ ਆਂਦੇ ਵੀ ਨਸ਼ਾ ਪੱਤਾ ਨਹੀਂ ਕਰਦਾ। ਉੱਥੇ ਬੰਦਿਆਂ ਦੀ ਪਿਕਚਰ ਵੀ ਇਹਦੀ ਬਣਾਈ ਆ, ਬੰਦਾ ਜਿੰਦਾ ਬਾ ਉੱਥੇ ਬੈਠਾ ਵਾ ਕੰਧ ਦੇ ਨਾਲ ਲੱਗ ਕੇ, ਪਾਣੀ ਤਾਂ ਪਿਆਇਆ ਵਾ, ਬਲ ਗੱਲਬਾਤ ਕਰ ਰਿਹਾ। ਉਦੋਂ ਬਾਅਦ ਪਤਾ ਨਹੀਂ ਲੱਗਾ ਵੀ ਇਹ ਸ਼ੇਰਾ ਮਾਲ ਕਿੱਧਰ ਲੈ ਗਿਆ, ਕਿੱਧਰ ਨਹੀਂ ਲੈ ਗਿਆ।
ਇੱਕ ਨਾ ਅਰਜਨ ਸਿੰਘ ਪੁੱਤਰ ਵੀਰ ਸਿੰਘ ਵਾਸੀ ਅਹਿਮਦਾਬਾਦ, ਉਹਨੇ ਆਪਣੀ ਮਾਨਯੋਗ ਐਸਐਸਪੀ ਸਾਹਿਬ ਦੇ ਪੇਸ਼ ਹੋ ਕੇ ਇੱਕ ਦਰਖਾਸਤ ਦਿੱਤੀ, ਜਿਹਦੇ ਵਿੱਚ ਉਹਨੇ ਦੋਵਾਂ ਬੰਦਿਆਂ ਦਾ ਨਾਂ ਜਿਹੜਾ ਉਹ ਨੋਮੀਨੇਟ ਕੀਤਾ ਹੈ। ਇੱਕ ਤੇ ਸ਼ੇਰਾ ਹਸਨਪੁਰੀਆ, ਇੱਕ ਅਹਿਮਦਾਬਾਦ ਦਾ ਜੋਬਨ। ਤੇ ਇਹਨਾਂ ਨਾਲ ਮੇਰੇ ਮੁੰਡੇ ਦੀ ਮਿੱਤਰਤਾ ਹੈ ਵਿੱਕੀ ਦੀ, ਤੇ ਜਿਹੜਾ ਉਹ ਘਰੋਂ ਗਿਆ ਇੱਕ ਤਰੀਕ ਨੂੰ ਤੇ ਉਹ ਵਾਪਸ ਘਰ ਨਹੀਂ ਆਇਆ, ਇਹਨਾਂ ਨੇ ਕਿਤੇ ਅੱਗੇ ਪਿੱਛੇ ਕੀਤਾ। ਉਹਦੀ ਦਰਖਾਸਤ ਦੇ ਆਧਾਰ ਦੇ ਉੱਤੇ ਅਸੀਂ ਜਿਹੜੀ ਬਣਦੀ ਕਾਰਵਾਈ ਸੀ, ਮੁਕੱਦਮਾ ਨੰਬਰ ਇੱਕ ਸੌ ਬਾਨਵੇਂ ਨੌ ਸੱਤ ਚੌਵੀ ਇੱਕ ਸੌ ਸਤਾਈ ਬੀ ਐਨ ਐਸ ਦੇ ਤਹਿਤ ਜਿਹੜਾ ਉਹ ਦਰਜ ਕਰ ਲਿਆ ਸੀ ਉਹਨਾਂ ਦੋਵਾਂ ਮੁੰਡਿਆਂ ਦੇ ਖਿਲਾਫ, ਸ਼ੇਰਾ ਹਸਨਪੁਰੀਆ ਤੇ ਜੋਬਨ ਦੇ ਅਹਿਮਦਾਬਾਦ ਦੇ ਖਿਲਾਫ। ਅੱਗੇ ਇਨਵੈਸਟੀਗੇਸ਼ਨ ਚੱਲ ਰਹੀ ਸਾਡੀ, ਜਿਨ੍ਹਾਂ ਜਿਨ੍ਹਾਂ ਦਾ ਵੀ ਉਹ ਨਾਂ ਲੈਂਦੇ ਰੋਜ਼ ਅਸੀਂ ਉਹਨਾਂ ਨੂੰ ਲਿਆ ਕੇ ਪੁੱਛਗਿੱਛ ਸਖਤੀ ਨਾਲ ਕਰ ਰਹੇ ਹਾਂ ਤੇ ਆਸ ਹੈ ਸਾਡਾ ਇਨਵੈਸਟੀਗੇਸ਼ਨ ਦਾ ਇਹ ਪਾਰਟ ਹੈ, ਜਲਦੀ ਤੋਂ ਜਲਦੀ ਅਸੀਂ ਇਸ ਨੂੰ ਜਿਹੜਾ ਉਹਦੇ ਬੱਚੇ ਬਾਰੇ ਜਿਹੜਾ ਉਹ ਪਤਾ ਲੱਗ ਸਕੇ। ਨਹੀਂ, ਅਜੇ ਤੱਕ ਇਹੋ ਜਿਹੀ ਗੱਲ ਕੋਈ ਸਾਹਮਣੇ ਨਹੀਂ ਆਈ, ਪਰ ਲੇਕਿਨ ਜਿਉਂ ਜਿਉਂ ਤਫਤੀਸ਼ ਚੱਲਦੀ ਏ, ਜੇ ਇਨ ਫਿਊਚਰ ਕੋਈ ਤੱਥ ਸਾਹਮਣੇ ਆਉਂਦੇ ਨੇ ਤੇ ਜ਼ਰੂਰ ਉਹਦੇ ਆਧਾਰ ਦੇ ਉੱਤੇ ਕਾਰਵਾਈ ਜਿਹੜੀ।